ਨਹੀਂ ਨਹੀਂ, ਕ੍ਰਾਸ ਕਰ ਰਹੇ ਹਾਂ। ਉਹ ਨਹੀਂ ਨਹੀਂ, ਕੁਝ ਨਹੀਂ ਹੋਇਆ। ਅੱਛਾ, ਇਹ ਹੈ ਰਾਜਪੁਰਾ, ਕ੍ਰਾਸ ਕਰ ਗਏ ਆਪਾਂ। ਚਾਰਾ ਇਹ ਹੈ ਜੀ ਸਰਾਏ ਬੰਜਾ, ਸ਼ੰਭੂ ਆ ਗਿਆ। ਸ਼ੰਭੂ ਸਟੇਸ਼ਨ ਤੇ ਆ ਗਏ। ਇਸ ਵੇਲੇ ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ ਖੜਾ। ਆਪਾਂ ਜਾ ਰਹੇ ਹਾਂ ਟਾਟਾ ਨਗਰ ਵਾਲੀ ਟ੍ਰੇਨ ਤੇ 18104, ਤੇ ਆਪਣਾ ਸਫ਼ਰ ਰਹੇਗਾ ਇਹਦੇ ਤੇ ਅੰਬਾਲਾ ਤੱਕ। ਆਓ ਦੇਖਦੇ ਹਾਂ ਜੀ। ਇਹ ਆ ਆਪਣੀ ਟ੍ਰੇਨ ਟਾਟਾ ਨਗਰ ਅੰਮ੍ਰਿਤਸਰ 18104। ਆਪਾਂ ਇੱਥੇ ਸਫ਼ਰ ਕਰਾਂਗੇ। ਆ ਆਪਣਾ ਕੋਚ ਹੈਗਾ, ਇਹਦੇ ਵਿੱਚ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਲੁਧਿਆਣਾ ਰੇਲਵੇ ਸਟੇਸ਼ਨ। 135 ਕਿਲੋਮੀਟਰ ਪੂਰਾ ਕਰਕੇ ਅੰਮ੍ਰਿਤਸਰ ਤੋਂ ਚੱਲ ਕੇ ਲੁਧਿਆਣੇ ਸਟੇਸ਼ਨ ਤੇ ਪਹੁੰਚੀ ਆ। ਚੱਲਦੇ ਹਾਂ ਜੀ, ਆਪਣੀ ਟ੍ਰੇਨ ਚੱਲ ਪਈ ਆ। ਸੋ ਆਪਣੀ ਟ੍ਰੇਨ ਚੱਲ ਪਈ ਆ ਲੁਧਿਆਣਾ ਰੇਲਵੇ ਸਟੇਸ਼ਨ ਤੋਂ। 3 ਨੰਬਰ ਪਲੇਟਫਾਰਮ ਤੋਂ ਇਹ ਚੱਲਦੀ ਹੈ ਜੀ। ਤੇ ਸਾਹਮਣੇ ਇੱਥੇ ਕੰਸਟਰਕਸ਼ਨ ਵਰਕ ਤੁਸੀਂ ਦੇਖ ਰਹੇ ਹੋ, ਕਾਫੀ ਚੱਲ ਰਿਹਾ ਹੈਗਾ। ਆਹ ਦੇਖੋ, ਇਹ ਲੁਧਿਆਣੇ ਦਾ ਜਿਹੜਾ ਸਟੇਸ਼ਨ ਸੀ, ਸਾਰਾ ਢਾਹ ਕੇ ਨਵੇਂ ਸਿਰੇ ਤੋਂ ਇਹ ਨਵਾਂ ਬਣ ਰਿਹਾ ਹੈਗਾ।
और जब अपना शरीर हिलाना तो हिला लेना।
ਲਓ, ਆਪਾਂ ਆ ਗਏ ਹਾਂ ਜੀ ਆਪਣੇ ਕੋਚ ਦੇ ਵਿੱਚ। ਇਹ ਹੈ ਏਸੀ ਕੋਚ, ਏਸੀ ਸੈਕੰਡ।
एक बार का है उसमें। हाँ, उसमें चांसेस
ਇਹ ਹੈ ਗੁਰਦੁਆਰਾ ਸਾਹਿਬ ਦੁੱਖਨਿਵਾਰਨ ਸਾਹਿਬ, ਲੁਧਿਆਣਾ।
इनको मिल गया। ये ऊपर वाले पे डाल देना, इधर उधर अभी बात।
ਇਹ ਢੰਡਾਰੀ ਕਲਾਂ ਦੇ ਆਪਾਂ ਸਟੇਸ਼ਨ ਤੇ ਪਹੁੰਚੇ ਹੋਏ ਹਾਂ ਤਕਰੀਬਨ। ਸਤਿ ਸ਼੍ਰੀ ਅਕਾਲ।
इसलिए उधर थोड़ा टाइम लगता है, कई सारी ट्रेन।
ਇਹ ਹੈ ਢੰਡਾਰੀ ਕਲਾਂ ਜੰਕਸ਼ਨ।
ਹਾਂ, ਢੰਡਾਰੀ।
ਕੰਮ ਚੱਲ ਰਿਹਾ ਲਾਈਨਾਂ ਦਾ। ਅੱਛਾ, ਅੱਛਾ। ਇਹ ਹੈ ਲੁਧਿਆਣਾ ਏਅਰਪੋਰਟ ਦਾ ਚਾਰ ਦੀਵਾਰੀ ਤੁਸੀਂ ਵੇਖ ਰਹੇ ਹੋ। ਸਾਹਨੇਵਾਲ ਦੇ ਨੇੜੇ ਤੇੜੇ ਆਪਾਂ ਆ ਗਏ, ਸਾਹਨੇਵਾਲ ਦੇ ਵਿੱਚ ਪੈਂਦਾ ਹੈ, ਹਨਾ। ਇਹ ਹੈ ਚਾਵਾ ਪੈਲ ਦੀਆਂ ਜਿਹੜੀਆਂ ਖੁਸ਼ਕ ਬੰਦਰਗਾਹਾਂ ਉਹ ਹੈਗੀਆਂ। ਕਾਫੀ ਵੱਡੀ ਹੈ ਜੀ ਇਹ। ਕਣਕਾਂ, ਸੌਰੀ, ਜੀਰੀਆਂ ਲੱਗ ਗਈਆਂ ਨੇ। ਹੁਣ ਦੇਖੋ ਕਿੰਨਾ ਸੋਹਣਾ ਹਰਾ ਭਰਾ ਪੰਜਾਬ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਖੰਨਾ ਕ੍ਰੋਸ ਕਰ ਰਹੇ ਹਾਂ। ਬਹੁਤ ਫਾਸਟ ਜਾ ਰਹੀ ਹੈ ਟ੍ਰੇਨ। ਖੰਨੇ ਦਾ ਪਲੇਟਫਾਰਮ ਨੰਬਰ 2। ਇੱਥੇ ਦਾ ਸਟਾਪੇਜ ਜਿਹੜਾ ਨਹੀਂ ਹੈਗਾ।
सॉस है सर? सॉस? 30 का तीन, 30 का।
कैसे समोसा? कैसे है?
30 का तीन, 30 का तीन।
अच्छा।
कैसा? दो ही चाहिए।
ਮੰਡੀ ਗੋਬਿੰਦਗੜ੍ਹ ਬਸ ਕ੍ਰੋਸ ਕਰ ਰਹੇ ਹਾਂ। ਮੰਡੀ ਗੋਬਿੰਦਗੜ੍ਹ ਕ੍ਰੋਸ ਕਰ ਲਿਆ ਜੀ। ਅੱਗੇ ਹੈਗਾ ਸਰਹਿੰਦ ਰੇਲਵੇ ਸਟੇਸ਼ਨ ਜੰਕਸ਼ਨ।
ਪਨੀਰ ਪਕੌੜਾ, ਚਾਊਮੀਨ।
ਕ੍ਰੋਸ ਕਰ ਰਹੇ ਹਾਂ ਆਪਾਂ ਸਰਹਿੰਦ ਜੰਕਸ਼ਨ। ਕਾਫੀ ਇੱਥੇ ਕੰਮ ਚੱਲ ਰਿਹਾ ਹੈ। ਸਰਹਿੰਦ ਜੰਕਸ਼ਨ ਆਪਾਂ ਕ੍ਰੋਸ ਕਰ ਰਹੇ ਹਾਂ। ਹੋ ਗਿਆ ਜੀ।
ਨਹੀਂ ਨਹੀਂ, ਕ੍ਰਾਸ ਕਰ ਰਿਹਾ ਹਾਂ। ਉਹ ਨਹੀਂ ਨਹੀਂ, ਕੁਝ ਨਹੀਂ ਹੋਇਆ। ਅੱਛਾ, ਮੈਂ ਇਹ ਹੈ ਰਾਜਪੁਰਾ ਕ੍ਰਾਸ ਕਰ ਗਏ ਆਪਾਂ। ਚਾਰਾ ਇਹ ਹੈ ਜੀ ਸਰਾਏ ਬੰਜਾ, ਸ਼ੰਭੂ ਆ ਗਿਆ। ਅੱਛਾ, ਸ਼ੰਭੂ ਸਟੇਸ਼ਨ ਤੇ ਆ ਗਏ। ਸਫਾਈ ਦੇਖ ਸਕਦੇ ਹੋ, ਬੇਕਾਰ ਸਫਾਈ ਆ ਬਿਲਕੁਲ। ਇਹ ਅਜੇ ਅੰਮ੍ਰਿਤਸਰ ਤੋਂ ਚੱਲੀ ਆ, 250 ਕਿਲੋਮੀਟਰ ਆਈ ਆ ਤੇ ਸਫਾਈ ਤੁਸੀਂ ਦੇਖ ਸਕਦੇ ਹੋ, ਬਹੁਤ ਗੰਦੀ ਸਫਾਈ ਹੋਈ ਹੈ। ਸ਼ੰਭੂ SSP ਜੇ ਆ ਗਿਆ ਘੱਗਰ ਦਰਿਆ, ਪਾਣੀ ਚੱਲ ਰਿਹਾ ਕਾਫੀ।
राजधानी
ਤੇ ਆ ਗਿਆ ਅੰਬਾਲਾ ਸ਼ਹਿਰ ਜੀ, ਕ੍ਰਾਸ ਕਰ ਰਹੇ, ਸਕਿਪ ਹੋ ਰਿਹਾ। ਤੇ ਕਿਉਂਕਿ ਇਹ ਤਾਂ ਜਿਹੜੀ ਇਹ ਟ੍ਰੇਨ ਆ, ਇਹ ਤਾਂ ਜਿਹੜਾ ਲੁਧਿਆਣੇ ਚੱਲ ਕੇ ਇਹ ਤਾਂ ਸਟਾਪ ਜਿਹੜਾ ਅੰਬਾਲਾ ਕੈਂਟ ਹੀ ਹੁੰਦਾ। ਇਹ ਹੈ ਜਲਿਆਂਵਾਲਾ ਬਾਗ ਐਕਸਪ੍ਰੈਸ ਟ੍ਰੇਨ ਦੇ ਵਿੱਚ ਆਪਾਂ ਸਫ਼ਰ ਕਰ ਰਹੇ ਹਾਂ। ਬਸ ਆਪਾਂ ਟੱਪ ਗਏ ਹਾਂ ਜੀ ਅੰਬਾਲਾ ਸਿਟੀ। ਮਿਲਦੇ ਹਾਂ ਤੁਹਾਨੂੰ ਅੰਬਾਲਾ ਕੈਂਟ ਜਾ ਕੇ। ਅੰਬਾਲਾ ਕੈਂਟ ਯਾਰਡ ਦੇ ਵਿੱਚ ਆਪਾਂ ਜਿਹੜਾ ਜਾ ਰਹੇ ਹਾਂ ਜੀ, ਜਲਿਆਂਵਾਲਾ ਬਾਗ ਐਕਸਪ੍ਰੈਸ ਦੇ ਵਿੱਚ ਸਫ਼ਰ ਕਰ ਰਹੇ ਹਾਂ।
हाँ सर।
कितने की है?
थाली 130 की है सर।
हाँ जी।
130 रुपए की बोल।
स्टैंडर्ड थाली है जी, स्टैंडर्ड।
नहीं।
बहुत ज़्यादा रेट लगा रहे हो आप लोग। 80 रुपए की है भैया ये।
ਫਾਈਨਲੀ ਆਪਾਂ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਆ ਗਿਆ, ਉਤਰਨ ਲੱਗੇ ਆ। ਸਵਾਰੀਆਂ ਅੱਗੇ ਖੜੀਆਂ ਨੇ। ਇਹ ਆਪਾਂ ਏਸੀ 3 ਦੇ ਵਿੱਚ ਸੀਗੇ, 3 ਟੱਚ। ਇਹ ਸੀ ਆਪਣੀ ਟ੍ਰੇਨ 18104 ਜਲਿਆਂਵਾਲਾ ਬਾਗ ਐਕਸਪ੍ਰੈਸ। ਇਹਦੇ ਵਿੱਚ ਆਪਾਂ ਸਫ਼ਰ ਕੀਤਾ ਲੁਧਿਆਣਾ ਤੋਂ ਲੈ ਕੇ ਅੰਬਾਲਾ ਕੈਂਟ ਤੱਕ, ਤੇ ਇਹ ਕੱਲ ਸ਼ਾਮ ਨੂੰ ਟਾਟਾ ਨਗਰ 1611 ਕਿਲੋਮੀਟਰ ਅੰਮ੍ਰਿਤਸਰ ਤੋਂ ਚੱਲ ਕੇ ਪੂਰਾ ਕਰਕੇ ਤਕਰੀਬਨ ਇਹ ਰਾਤ ਦੇ 10 ਵਜੇ ਟਾਟਾ ਨਗਰ ਜੰਕਸ਼ਨ ਪਹੁੰਚੇਗੀ ਜੀ। ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਇਹ ਸੀ ਆਪਣਾ ਸਫ਼ਰ ਲੁਧਿਆਣਾ ਤੋਂ ਲੈ ਕੇ ਅੰਬਾਲਾ ਕੈਂਟ ਜੰਕਸ਼ਨ ਤੱਕ। ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਸੈਂਡ ਵੀ ਕਰ ਦਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਵਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।